ਜਿਹੜਾ ਨਰੈਣ ਸਿੰਘ ਚੌੜੇ ਨੇ ਇੱਥੇ ਕੀਤਾ ਵਾ ਇਹ ਮੈਂ ਕਹਿੰਦਾ ਵੀ ਸਾਰੇ ਸਿੱਖਾਂ ਦਾ ਰੋਹ ਆ ਇੱਕ ਜज्ਬਾਤ ਆ ਅੱਜ ਸਾਡੀ ਸ਼ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿ ਰਹੀ ਹੈ ਅੱਜ ਐਜੈਕਟਿਵ ਦੀ ਮੀਟਿੰਗ ਵਿੱਚ ਪਾਸ ਕੀਤਾ ਜਾ ਰਿਹਾ ਇਹਨੂੰ ਸਿੱਖੀ ਤੋਂ ਖਾਰਜ ਕਰ ਦਿਓ ਕਿਹਨੂੰ ਕਿਹਨੂੰ ਖਾਰਜ ਕਰੋਗੇ ਨਹੀਂ ਨਰੈਣ ਸਿੰਘ ਟੋੜੇ ਨੇ ਸਿੱਖ ਕੌਮ ਦੇ ਜਜ਼ਬਾਤ ਪ੍ਰਗਟ ਕੀਤੇ ਆ ਇੱਥੇ ਮੱਥੇ ਰੰਗੜ ਵਰਗਿਆਂ ਨੂੰ ਇੱਥੇ ਮੱਥੇ ਰੰਗੜ ਵਰਗਿਆਂ ਨਾਲ ਜੋ ਕੁਝ ਹੋਇਆ ਤੁਹਾਨੂੰ ਇਤਿਹਾਸ ਦਾ ਪਤਾ ਉਹਨੇ ਜਜ਼ਬਾਤ ਪ੍ਰਗਟ ਕੀਤੇ ਆ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਉਹ ਅੱਤਵਾਦੀ ਆ ਲਾ ਕੇ ਵਿਖਾਉਣ ਸਜ਼ਾ ਕਹਿ ਕੇ ਵਿਖਾਉਣ ਉਹਨੂੰ ਕੁਝ ਜੇ ਕਿਤੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਸਿੱਖਾਂ ਦਾ ਸਮਾਂ ਲਿਆਂਦਾ ਕੌਮ ਦਾ ਸਮਾਂ ਲਿਆਂਦਾ ਤੇ ਮੈਂ ਅੱਜ ਐਲਾਨ ਕਰਦਾ ਕਿ ਅਸੀਂ ਨਰੇਂਦਰ ਸਿੰਘ ਚੋੜੇ ਨੂੰ ਫਕਰੇ ਕੌਮ ਦਾ ਵਾਰਡ ਦਵਾਂਗੇ ਬੋਲੇ ਬੋਲੇ ਜਿਹੜੇ ਸਿੱਖ ਨੇ ਜੂਥ ਅਕਾਲੀ ਦਲ ਦੇ ਜਿਹੜੇ ਬੰਦੇ ਨੇ ਨਰੈਣ ਸਿੰਘ ਚੌੜੇ ਦੀ ਦਸਤਾਰ ਲਾਈ ਆ ਉਹਨੂੰ ਹਵਾਲੇ ਕਰ ਦੋ ਪੁਲਿਸ ਦੇ ਜੋ ਮਰਜ਼ੀ ਸਜ਼ਾ ਮਿਲੇ ਉਹਨੂੰ ਫਾਂਸੀ ਲੱਗੇ ਉਹਨੂੰ 20 ਸਾਲ ਹੋਵੇ ਕੋਈ ਫਿਕਰ ਨਹੀਂ ਹੈਗਾ ਇਹ ਸਾਰਾ ਕੁਝ ਹੁੰਦਾ ਪਰ ਦਸਤਾਰ ਲਾਉਣੀ ਉਹ ਵੀ ਸਿੱਖ ਸਿੱਖ ਦੀ ਦਸਤਾਰ ਲਾਵੇ ਇਹਨੂੰ ਪੰਥ برداشت ਨਹੀਂ ਕਰਦਾ ਅਸੀਂ ਕਹਿੰਨੇ ਆ ਸਮੁੱਚੀ ਕੌਮ ਦੇ ਵੱਲੋਂ ਮੈਨੂੰ ਜਗਤਾਰ ਸਿੰਘ ਜਥੇਦਾਰ ਜਗਤਾਰ ਸਿੰਘ ਹਵਾਰੇ ਦੀ ਗੈਰਹਾਜ਼ਰੀ ਦੇ ਵਿੱਚ ਐਕਟਿੰਗ ਜਥੇਦਾਰ ਬਣਾਇਆ ਮੈਂ ਸਾਰੀ ਕੌਮ ਦੀ ਆਵਾਜ਼ ਕਹਿ ਰਿਹਾ ਵਾਂ ਕਿ ਭਾਈ ਸਿੱਖਾ ਮਾਫੀ ਮੰਗ ਲੈ ਜੋ ਤੂੰ ਕੀਤਾ ਹੈ ਮਾਫੀ ਮੰਗ ਲੈ ਨਹੀਂ ਤਾਂ ਜੋ ਆਕਾਲ ਤਖਤ ਸਾਹਿਬ ਦੀ ਮਰਜ਼ਾ ਦਾ ਅਸੀਂ ਕਸੀਟ ਕਿੱਲੇ ਆਵਾਂਗੇ ਸੋ ਅੱਜ ਮੈਂ ਸਮੁੱਚੇ ਖਾਲਸਾ ਪੰਥ ਨੂੰ ਇੱਕ ਅਪੀਲ ਕਰਨੀ ਚਾਹੁੰਦਾ ਵਾਂ ਉਹ ਅਪੀਲ ਕੀ ਹੈ ਅਕਾਲੀ ਦਲ ਬਚਾਉਣਾ ਅਕਾਲੀ ਦਲ ਚਾਹੀਦਾ ਅਸੀਂ ਕਦੇ ਕਹਿੰਦੇ ਨਹੀਂ ਚਾਹੀਦਾ ਪਰ ਅਕਾਲੀ ਦਲ ਉਹ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਵੇ ਅਕਾਲੀ ਦਲ ਉਹ ਜਿਹੜਾ ਗੋਲੀਆਂ ਮਾਰੇ ਸਿੱਖਾਂ ਨੂੰ ਅਕਾਲੀ ਦਲੋਂ ਜਿਹੜਾ ਸਾਨੂੰ ਬੰਦੀ ਬਣਾ ਕੇ ਅੰਦਰ ਕਰੇ ਇਹੋ ਜਿਹਾ ਅਕਾਲੀ ਦਲ ਨੂੰ ਪੰਥ ਦੀ ਲੋੜ ਨਹੀਂ ਇੱਕ ਪਰਿਵਾਰ ਦੀ ਗੱਲ ਹੋਈ ਹੈ ਡਾਗੀ ਤੇ ਬਾਗੀ ਇਕੱਠੇ ਹੋ ਜਾਣ ਤੇ ਅਕਾਲੀ ਦਲ ਦੀ ਚੋਣ ਕਰਨ ਬਾਕੀ ਮਰ ਗਈ ਹੈ ਕੌਮ ਮੈਂ ਐਲਾਨ ਕਰਦਾ ਵਾਂ ਆਉਣ ਵਾਲੇ ਸਮੇਂ ਦੇ ਵਿੱਚ ਸਮੁੱਚੀਆਂ ਦੇਸ਼ ਵਿਦੇਸ਼ ਵਿੱਚ ਵੱਸਦੀਆਂ ਸਿੱਖ ਸੰਗਤਾਂ ਨੂੰ ਨਾਲ ਲੈ ਕੇ ਪੰਥਦਰਦੀਆਂ ਨੂੰ ਨਾਲ ਲੈ ਕੇ ਉਸ ਅਕਾਲੀ ਦਲ ਦੀ ਸਥਾਪਨਾ ਕਰਾਂਗੇ ਜਿਹੜਾ ਅਕਾਲੀ ਦਲ ਪੰਥ ਪ੍ਰਸਤ ਹੋਵੇ ਜਿਹੜਾ ਗੁਰੂ ਦੇ ਡਰ ਭੈ ਦੇ ਵਿੱਚ ਰਹੇ ਜਿਹੜਾ ਗੁਰੂ ਮਰਜ਼ਾਦਾ ਦੀ ਪਾਲਣਾ ਕਰਦਾ ਹੋਵੇ ਜਿਹੜਾ ਗੁਰੂ ਸਿਧਾਂਤ ਦੇ ਉੱਤੇ ਪਹਿਰਾ ਦਿੰਦਾ ਹੋਵੇ ਔਰ ਜੋ ਸਰਬਤ ਦਾ ਭਲਾ ਮੰਗਦਾ ਹੋਵੇ ਉਹ ਕਾਲੀਦਾਲ ਅਸੀਂ ਪੈ